ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਹਾਂਜੀ, ਕੀ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮਸਲਾ, ਜਾਣਦੇ ਹਾਂ। ਪੰਜਾਬ ਯੂਨੀਵਰਸਿਟੀ, ਜਿਸ ਨੂੰ ਪੰਜਾਬ ਦੀ ਦਿਲ ਅਤੇ ਧੜਕਣ ਕਿਹਾ ਜਾਂਦਾ ਹੈ, ਹੁਣ ਸੈਂਟਰ ਸਰਕਾਰ ਦੇ ਦੁਆਰਾ ਇਸ ਦਿਲ ਧੜਕਣ ਦੇ ਉੱਪਰ ਵਾਰ ਕੀਤਾ ਜਾ ਰਿਹਾ ਹੈ। ਵਾਰ ਕੀ ਕੀਤਾ ਜਾ ਰਿਹਾ ਹੈ, ਜਾਣਦੇ ਹਾਂ। ਪੰਜਾਬ ਯੂਨੀਵਰਸਿਟੀ ਨੂੰ ਚਲਾਉਣ ਦੇ ਲਈ ਸੈਨਟ ਤੇ ਸਿੰਡੀਕੇਟ ਕਾਫੀ ਸਾਲਾਂ ਤੋਂ ਕੰਮ ਕਰ ਰਹੇ ਨੇ, ਜੋ ਕਿ ਪੰਜਾਬ ਯੂਨੀਵਰਸਿਟੀ ਦੇ ਅੰਦਰ ਆਉਂਦੇ ਕਾਲਜਾਂ ਨੂੰ ਮਾਨਤਾ ਦੇਣਾ, ਮਾਨਤਾ ਨੂੰ ਰੱਦ ਕਰਨਾ ਅਤੇ ਸਿਲੇਬਸ ਦੇ ਰਿਗਾਰਡਿੰਗ ਜੋ ਵੀ ਡਿਸੀਜਨ ਲੈਣੇ ਹੈ, ਉਹ ਸੈਨਟ ਤੇ ਸਿੰਡੀਕੇਟ ਦੇ ਦੁਆਰਾ ਹੀ ਲੈਤੇ ਜਾਂਦੇ ਹਨ, ਜਿਸ ਵਿੱਚ ਪਹਿਲਾਂ ਇਕਾਨਵੇਂ ਮੈਂਬਰ ਹੁੰਦੇ ਸੀ ਤੇ ਇਸ ਦੇ ਵਿੱਚੋਂ members most of the time teachers ਜਾਂ ਜ਼ਿਆਦਾਤਰ ਕਿ ਆਪਾਂ ਕਹਿ ਲਈਏ ਕਿ ਜੋ ਬੁੱਧੀਮਾਨ ਜੀਵ ਹੁੰਦੇ ਸੀ, ਉਹਨਾਂ ਨੂੰ ਅਪਾਇੰਟ ਕੀਤਾ ਜਾਂਦਾ ਸੀ ਜਾਂ ਇਲੈਕਟ ਕੀਤਾ ਜਾਂਦਾ ਸੀ। ਤਾਂ ਜਾਣੀ ਕਿ ਕੁਝ ਇਲੈਕਟ ਹੁੰਦੇ ਸੀ ਤੇ ਕੁਝ ਅਪਾਇੰਟ ਕੀਤੇ ਜਾਂਦੇ ਸੀ। ਪਰ ਸੈਂਟਰ ਸਰਕਾਰ ਦੇ ਦੁਆਰਾ ਫਤਵਾ ਜਾਰੀ ਕਰ ਦਿੱਤਾ ਗਿਆ ਹੈ, ਜਿਹਦੇ ਹੁਣ ਟੋਟਲ ਮੈਂਬਰ ਨੱਬੇ ਤੋਂ ਘਟਾ ਕੇ ਇਕੱਤੀ, ਜਾਣੀ ਕਿ ਇਕੱਤੀ ਕਰ ਦਿੱਤੇ ਨੇ ਤੇ ਇਹ ਸਾਰੇ ਦੇ ਸਾਰੇ ਮੈਂਬਰ ਹੁਣ ਇਲੈਕਟਡ ਨਹੀਂ ਹੋਣਗੇ, ਅਪਾਇੰਟ ਕੀਤੇ ਜਾਣਗੇ। ਕਿਸ ਦੇ ਦੁਆਰਾ? ਸੈਂਟਰ ਸਰਕਾਰ ਦੇ ਦੁਆਰਾ। ਆਪਾਂ ਨੂੰ ਸਭ ਨੂੰ ਪਤਾ ਹੈ, ਜਿਵੇਂ ਆਪਾਂ ਪੋਲਿਟੀ ਦੇ ਵਿੱਚ ਪੜ੍ਹਦੇ ਹੁੰਨੇ ਹਾਂ ਕਿ ਯੂਨੀਵਰਸਿਟੀਜ਼ ਨੂੰ ਚਲਾਉਣ ਵਾਸਤੇ ਜਿਹੜੇ ਕਿ ਚਾਂਸਲਰ ਜਾਂ ਵਾਈਸ ਚਾਂਸਲਰ ਦੀ ਨਿਯੁਕਤੀ ਹੁੰਦੀ ਹੈ ਤੇ ਜਦੋਂ ਕੋਈ ਯੂਨੀਵਰਸਿਟੀ ਆਪਾਂ ਕਹਿ ਲਈਏ ਕਿ ਇੱਕ ਯੂਟੀ ਦੇ ਕੰਟਰੋਲ 'ਚ ਹੋਵੇ ਤੇ ਯੂਟੀ ਕਿਹਦੇ ਕੰਟਰੋਲ 'ਚ ਹੁੰਦੀ ਹੈ? ਸੈਂਟਰ ਦੇ ਕੰਟਰੋਲ 'ਚ। ਤਾਂ ਯੂਟੀਜ਼ ਨੂੰ ਚਲਾਉਣ ਵਾਸਤੇ ਗਵਰਨਰ ਦੇ ਹੱਥ 'ਚ ਪਾਵਰ ਹੁੰਦੀ ਹੈਗੀ ਆ ਤੇ ਗਵਰਨਰ ਵਾਈਸ ਚਾਂਸਲਰ ਦੀ ਨਿਯੁਕਤੀ ਕਰਦਾ ਹੈ। ਜਾਣੀ ਕਿ ਹੁਣ ਪੰਜਾਬ ਯੂਨੀਵਰਸਿਟੀ ਨੂੰ ਚਲਾਉਣ ਵਾਸਤੇ ਜਿਹੜਾ ਵਾਈਸ ਚਾਂਸਲਰ ਹੋਏਗਾ, ਉਹ ਵੀ ਕਿਹਦੇ ਦੁਆਰਾ ਨਿਯੁਕਤ ਕੀਤਾ ਜਾਊਗਾ? ਸੈਂਟਰ ਸਰਕਾਰ ਦੇ ਦੁਆਰਾ। ਜਾਣੀ ਕਿ ਸਿੱਧੇ ਸਿੱਧੇ ਰੂਪ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਸੈਂਟਰਲਾਈਜੇਸ਼ਨ ਕੀਤਾ ਜਾ ਰਿਹਾ ਹੈ, ਕੇਂਦਰੀਕਰਨ ਕੀਤਾ ਜਾ ਰਿਹਾ ਹੈ, ਜੋ ਕਿ ਪੰਜਾਬ ਦੇ ਲਈ ਬਿਲਕੁਲ ਵੀ ਸਹੀ ਨਹੀਂ ਹੈ। ਇਸ ਦੇ ਪਿੱਛੇ ਸਭ ਤੋਂ ਵੱਡਾ ਰੀਜ਼ਨ ਇਹੀ ਹੈ ਕਿ ਪੰਜਾਬ ਯੂਨੀਵਰਸਿਟੀ ਨੂੰ ਕੇਂਦਰੀਕਰਨ ਕਿਉਂ ਕੀਤਾ ਜਾ ਰਿਹਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਸਰਕਾਰ ਨੇ ਇਸ ਦੇ ਜੇ ਮੁਆਵਜ਼ੇ ਕਹਿ ਲਓ ਜਾਂ ਆਪਾਂ ਕਹਿ ਲਈਏ ਕਿ ਜੋ ਬਿੱਲ ਬਣਦੇ ਸੀਗੇ, ਜੋ ਪਿਛਲੇ ਡਿਊਜ਼ ਸੀਗੇ, ਉਹ ਕਲੀਅਰ ਨਹੀਂ ਕੀਤੇ। ਸੈਂਟਰ ਸਰਕਾਰ ਹੀ ਪੰਜਾਬ ਯੂਨੀਵਰਸਿਟੀ ਨੂੰ ਚਲਾ ਰਹੀ ਹੈ। ਜੇ ਆਪਾਂ ਕਹੀਏ ਪੈਂਹਠ ਤੋਂ ਸੱਤਰ ਪਰਸੈਂਟ ਜਿਹੜਾ ਹੈ ਉਹ ਯੂਨੀਵਰਸਿਟੀ ਨੂੰ ਸੈਂਟਰ ਚਲਾਉਂਦੀ ਹੈ ਤੇ ਸਿਰਫ ਪੈਂਤੀ ਪਰਸੈਂਟ ਦਾ ਜਿਹੜਾ ਆਪਾਂ ਕਹਿ ਲਈਏ ਕਿ ਜੋ ਵੀ ਆਪਾਂ ਕਹਿ ਲਈਏ ਕਿ ਜੋ ਵੀ ਫੰਡ ਵਗੈਰਾ ਦਿੱਤੀ ਜਾ ਰਹੀ ਹੈ, ਉਹ ਪੰਜਾਬ ਸਰਕਾਰ ਪੈਂਤੀ ਪਰਸੈਂਟ ਦੇ ਰਹੀ ਹੈ, ਪਰ ਉਹ ਪਿਛਲੇ ਸਾਲਾਂ ਤੋਂ, ਕਾਫੀ ਸਾਲਾਂ ਤੋਂ ਉਹ ਵੀ ਨਹੀਂ ਦੇ ਰਹੀ। ਤਾਂ ਇਸ ਦੇ ਪਿੱਛੇ ਇਹੀ ਰੀਜ਼ਨ ਹੋ ਸਕਦਾ ਕਿ ਉਹਦਾ ਸੈਂਟਰਲਾਈਜੇਸ਼ਨ ਕੀਤਾ ਗਿਆ ਹੈਗਾ। ਪਰ ਮੇਰਾ ਮੰਨਣਾ ਇਹ ਹੈ ਕਿ ਆਪਾਂ ਨੂੰ ਸਭ ਨੂੰ ਇਕੱਠੇ ਹੋਣਾ ਚਾਹੀਦਾ ਹੈ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ। ਪੰਜਾਬ ਸਰਕਾਰ ਦੇ ਸਾਹਮਣੇ ਪਲੱਸ ਸੈਂਟਰ ਸਰਕਾਰ ਦੇ ਸਾਹਮਣੇ ਜੋ ਵੀ ਆਪਣੀਆਂ ਮੰਗਾਂ ਨੇ, ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ। ਤੇ ਮੈਂ ਤਾਂ ਇੱਥੇ ਇਹੀ ਕਹੂੰਗਾ ਕਿ ਪੰਜਾਬ ਸਰਕਾਰ ਨੂੰ ਜਾਗਣਾ ਚਾਹੀਦਾ ਹੈ, ਉਸ ਨੂੰ ਆਪਦਾ ਹੱਕ ਨਹੀਂ ਦੇਣਾ ਚਾਹੀਦਾ ਹੈ, ਕਿਉਂਕਿ ਜੇਕਰ ਸੈਂਟਰ ਦੇ ਹੱਥ 'ਚ ਯੂਨੀਵਰਸਿਟੀ ਚੱਲ ਗਈ ਤਾਂ ਪੰਜਾਬ ਨੂੰ ਬਹੁਤ ਵੱਡਾ ਘਾਟਾ ਪੈ ਸਕਦਾ ਹੈ। ਤਾਂ ਇਸ ਤੋਂ ਬਹੁਤ ਸਾਰੇ ਆਪਾਂ ਕਹਿ ਲਈਏ ਕਿ ਨੁਕਸਾਨ ਹੋਣਗੇ ਪੰਜਾਬ ਨੂੰ, ਪਲੱਸ ਕਿੰਨੇ ਹੀ ਘਰਾਂ ਦੇ ਵਿੱਚ ਜੋ ਜਵਾਕ ਉਸ ਯੂਨੀਵਰਸਿਟੀ ਦੇ ਵਿੱਚ ਸੁਪਨਾ ਦੇਖਦੇ ਨੇ, ਉਹ ਸੁਪਨੇ ਸਭ ਟੁੱਟ ਜਾਣਗੇ। ਤਾਂ ਸੁਪਨਿਆਂ ਦੇ ਪਿੱਛੇ ਟੁੱਟਣ ਪਿੱਛੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਊਗਾ। ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਇਸ ਦੇ ਪ੍ਰਤੀ ਇੱਥੇ ਇਕਜੁੱਟ ਹੋਣਾ ਚਾਹੀਦਾ, ਪੰਜਾਬ ਯੂਨੀਵਰਸਿਟੀ ਨੂੰ ਬਚਾਉਣਾ ਚਾਹੀਦਾ ਹੈਗਾ। ਮੈਂ ਇਹੀ ਕਹਾਂਗਾ ਪੂਰੇ ਪੰਜਾਬ ਵਾਸੀਆਂ ਨੂੰ ਕਿ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਹੰਭਲਾ ਮਾਰੀਏ। ਇੱਕ ਲਾਈਨ ਬੜੀ ਸੋਹਣੀ ਹੈ, ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਇਸ ਲਾਈਨਾਂ ਨੂੰ ਆਪਾਂ ਹੁਣ ਸੱਚ ਕਰਨਾ ਹੈ, ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਦੇ ਹੱਥੋਂ ਨਹੀਂ ਜਾਣ ਦੇਣਾ। Thank you to all of you.